ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਤੇ ਫੇਸਬੁੱਕ ਦਾ ਪੇਜ ਜ਼ਰੂਰ ਫੋਲੋ ਕਰਿਆ ਕਰੋ। ਆਪਾਂ ਲੈ ਕੇ ਆਏ 265 DI 5620, ਨਾ 65 22 911, ਟੈਂਕੀ ਪਾਣੀ ਵਾਲੀ, 13 ਫੁੱਟਾ ਟਰਾਲਾ। ਵੀਰੇ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦਾ। 13 ਫੁੱਟ ਲੰਮਾ, 7 ਫੁੱਟ ਚੌੜਾ, 3 ਫੁੱਟ ਬੈੱਡ ਆ, 10 ਇੰਚੀ ਗਾਡਰ ਆ, 20 ਬਾਈ ਦੇ ਬੈਰਿੰਗਾਂ, ਰੇਲ ਦਾ ਹਿੱਸਾ, ਦੋ ਹੀ ਵੇਰ ਕੈਂਚੀਆਂ ਲਾਈਆਂ, ਹੈਵੀ ਤੋਂ ਭਾਰਾ ਟਰਾਲਾ ਬਣਿਆ 13 7 ਦਾ ਤੇ ਸਪੋਰਟਾਂ ਸ਼ਪੋਰਟਾਂ ਪੂਰੀਆਂ ਲਾਈਆਂ, ਬਿਨਾਂ ਲਿਫਟ ਤੋਂ ਟਰਾਲਾ, 3 ਫੁੱਟ ਬੈੱਡ, ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, 80 ਪੈਸੇ ਟਾਇਰ ਤੇ ਕਿਸੇ ਵੀਰ ਬਿਨਾਂ ਕੱਟ ਤੋਂ ਪੂਰੇ ਨਵੇਂ ਟਾਇਰ ਆ ਜਮਾਂ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਦੀ ਗੱਲ ਕਰੀਏ, ਰੇਟ ਫੋਨ ਤੇ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ ਤੇ 55 ਇੰਚ ਮੱਛੀ ਹੁੱਕ, 3 ਫੁੱਟ ਬੈੱਡ ਤੇ ਵਧੀਆ ਰੰਗ ਆ ਟਰਾਲੇ ਦਾ। ਤੇ ਆਹ ਗਾਰਾ ਪੈਣ ਤੋਂ ਮਗਰ ਵੀ ਲੱਗਿਆ ਸੇਜਾ ਜਿਹਾ ਤੇ ਕੈਂਚੀਆਂ ਥੱਲੇ 10 ਇੰਚੀ ਗਾਡਰਾਂ ਦੇ ਥੱਲੇ ਲਾਈਆਂ ਬਣਾ ਕੇ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ, ਰੇਟ ਫੋਨ ਤੇ ਕਰ ਸਕਦੇ। ਕਿਹੜੀ ਹੁੱਕ ਆ, ਗੁੱਲਾ ਪੈਂਦਾ, ਉਹ 4 ਇੰਚੀ ਆ ਤੇ ਦੂਜੀ 55 ਇੰਚ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਆਪਾਂ ਤੁਹਾਨੂੰ ਦੱਸਤਾ ਵੀ ਕੀ ਕੀ ਲੈ ਕੇ ਆਏ ਆ। 1992 ਮਾਡਲ ਆ, 65 22 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਤੇ 65 22 ਨਹੀਂ ਸੱਚ, ਸੌਰੀ ਵੀਰੇ, ਗਲਤ ਹੋ ਗਏ, 265 ਆ, 265 DI ਆ ਵੀਰੇ, ਬੋਲਣ ਚ ਗਲਤ ਹੁੰਦਾ, ਸੌਰੀ, ਮਾਫ ਕਰਿਓ। 265 DI ਆ, ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਤੁਸੀਂ ਵੇਖ ਹੀ ਸਕਦੇ ਆ, ਛਤਰੀ ਲੱਗੀ ਵੀ ਆ ਤੇ ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 1992 ਮਾਡਲ, 90,000 ਰੁਪਿਆ ਰੇਟ ਮੰਗਦੇ ਆ। 265 DI tractor ਆ ਤੇ ਟਾਇਰ ਹੈਗੇ ਆ 70 75 ਪੈਸੇ ਪੱਕੇ ਤੇ ਪੰਜਾਬ ਨੰਬਰ ਆ ਤੇ ਕਿ 90,000 ਰੁਪਿਆ ਰੇਟ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। DI tractor, 1992 model, engine gear ਦਾ ਓਕੇ, 265 DI ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ। 2023 ਮਾਡਲ ਆ, 5620, 5620 ਆ, 5630 ਤਾਂ ਮਿਲਦੇ ਨਹੀਂ, 5620 ਟਰੈਕਟਰ ਆ। 2023 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, 97 ਪੈਸੇ ਟਾਇਰ ਆ, ਫਰੀਦਕੋਟ ਦਾ ਨੰਬਰ ਆ। ਏਰੀਆ ਹੈਗਾ ਇਹਨਾਂ ਦਾ ਦੂਜਾ ਥਰਾਜ, ਥਰਾਜ ਏਰੀਆ ਵੀਰ ਦਾ ਤੇ ਫਰੀਦਕੋਟ ਦਾ ਨੰਬਰ ਆ। ਟਰੈਕਟਰ ਫਰੀਦਕੋਟ ਤੋਂ ਨਿਕਲਿਆ ਵਾ। ਤੇਲ 'ਚ ਬ੍ਰੇਕਾਂ, 4x4, engine gear ਦਾ ਓਕੇ, ਡਬਲ ਡਿਸਟਰੀਬਿਊਟਰ, 3 ਸਪੀਡ ਤੇ ਫੁੱਲ ਟੌਪ ਮਾਡਲ ਟਰੈਕਟਰ ਆ, 5620, 2023 ਮਾਡਲ ਆ। 13 ਲੱਖ ਤੇ 20 ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 2023 ਮਾਡਲ ਆ, 410 ਘੰਟੇ ਚੱਲਿਆ ਵਾ ਸਿਰਫ ਹੀ। 2023 ਮਾਡਲ ਆ, 410 ਘੰਟੇ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ 17 ਦੇ ਟਾਇਰਾਂ 'ਚ ਇਹ, ਇੰਜਣ ਗੇਅਰ ਦਾ ਓਕੇ ਆ ਤੇ ਪੰਜਾਬ ਨੰਬਰ 2, ਫਰੀਦਕੋਟ ਦਾ ਨੰਬਰ ਆ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। 1999 ਮਾਡਲ ਆ, ਏਰੀਆ ਭਗਤਾ ਭਾਈ, 65 ਬਾਈ ਟਰੈਕਟਰ ਆ, 911 65 ਬਾਈ ਹੋਇਆ ਵਾ। ਮੂਹਰਲੇ ਹਿੱਸੇ ਦਾ ਕੰਮ ਹੋਇਆ, ਮਗਰਲੇ ਹਿੱਸੇ ਦਾ ਕੰਮ ਹੋਇਆ, ਇੰਜਣ ਦਾ ਕੰਮ ਹੋਇਆ। 1 ਸਾਲ ਹੋਇਆ ਸਾਰੇ ਟਰੈਕਟਰ ਨੂੰ ਕੰਮ ਹੋਏ ਨੂੰ। ਸ਼ੋਅ ਦਾ ਰੰਗ ਨਹੀਂ ਰਾਜਾ ਤੇ ਇੰਜਣ ਦੇ ਤੇ ਮਰਗਾੜਾਂ ਦੇ ਤੇ ਟੈਂਕੀ ਦੇ ਰੰਗ ਵੱਜਿਆ ਵਾ। ਉਹ ਪਾਵਰ ਸਟੀਅਰਿੰਗ ਕੀਤਾ ਤੇ ਫਿਰ ਮਾੜਾ ਮੋਟਾ ਰੰਗ ਮਿਸਤਰੀ ਕੰਮ ਕਰਦੇ ਆ ਤੇ ਰੰਗ ਲਹਿ ਹੀ ਜਾਂਦਾ। ਤੇ ਨਾਲ ਟੈਂਕੀ ਕੱਟਰੀ ਹੁੰਦੀ ਆ, ਰੰਗ ਸਾਰੇ ਦੇ ਮਰਗਾੜਾਂ ਦੇ ਵੱਜਿਆ, ਟੈਂਕੀ ਦੇ ਵੱਜਿਆ, ਬੀਮਾਂ ਦੇ ਵੱਜਿਆ। ਇੱਕ ਸ਼ੋਅ ਨੂੰ ਰੰਗ ਨਹੀਂ ਵੱਜਿਆ। ਇੰਜਣ ਗੇਅਰ ਤਾਂ ਓਕੇ ਆ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ, ਮੂਹਰਲੇ ਹਿੱਸੇ ਦਾ, ਮਗਰਲੇ ਹਿੱਸੇ ਦਾ, ਤੇ 1 ਸਾਲ ਹੋਇਆ, ਫੁੱਲ ਗਾਰੰਟੀ ਪਰ ਜਾਂਦਾ ਹੀ ਮਸ਼ੀਨ ਤੇ ਚੜ੍ਹਾ ਦਿਓ ਵੀਰਾਂ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਈ ਗਰੰਟੀਦਾਰ ਹੋਵੇ, ਕਣਕ ਵੱਢ ਕੇ ਪੈਸੇ ਦੇਣੇ ਹੋਵੇ, 1 ਮਹੀਨੇ ਦਾ ਉਧਾਰ ਵੀ ਕਰ ਲੂਗਾ। ਠੀਕ ਹੈ ਨਾ? ਕਣਕ ਵੱਢ ਕੇ ਪੈਸੇ ਦੇ ਦੇਵੇ ਤੇ 1 ਮਹੀਨੇ ਦਾ ਉਧਾਰ ਕਰ ਲੂਗਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਲੱਖ ਰੁਪਈਆ ਪਹਿਲਾਂ ਦੇਵੇ, ਦੂਜੇ ਪੈਸੇ ਉਧਾਰ ਕਰ ਲੂਗਾ। ਇੰਜਣ ਗੇਅਰ ਦਾ ਓਕੇ ਆ। 2,90,000 ਰੁਪਈਆ ਰੇਟ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਜਾਂਦਾ ਭਾਵੇਂ ਤੂੜੀ ਵਾਲੀ ਤੇ ਜਾਂ ਮਸ਼ੀਨ ਤੇ ਚੜ੍ਹਾ ਦਿਓ, ਕੋਈ ਨੁਕਸ ਨਹੀਂ 1 ਰੁਪਈਏ ਦਾ ਵੀ। ਵੀਡੀਓ ਸਾਰੀ ਵੇਖੋ। 1992 ਮਾਡਲ ਆ, 275 DI, area Ludhiana, engine gear ਦਾ ਓਕੇ ਟਰੈਕਟਰ, ਰੰਗ ਦਾ ਨਹੀਂ ਰਾਜ ਟਰੈਕਟਰ ਆ ਸਾਰਾ। ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। 1992 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਤੇ ਏਰੀਆ ਲੁਧਿਆਣਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ 1,35,000। 1992 ਮਾਡਲ, 275 ਟਰੈਕਟਰ ਆ ਤੇ ਟਾਇਰ ਹੈਗੇ 80-90 ਪੈਸੇ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਬਹੁਤ ਵਧੀਆ ਟਰੈਕਟਰ ਆ ਤੇ ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। 1992 ਮਾਡਲ ਆ, 275 DI ਆ, ਚੰਗੇ ਟਾਇਰ ਆ ਟਰੈਕਟਰ ਦੇ।
2023 ਮਾਡਲ ਟਰੈਕਟਰ ਆ, ਜੌਂਡੀਅਰ, ਇੰਜਣ ਗੇਅਰ ਤਾਂ ਓਕੇ ਆ, ਸਭ ਕੁਝ ਲਿਖਿਆ ਵਾ ਤਾਂ ਵਾਲੇ ਪਾਸੇ ਉੱਤੇ ਤੇ ਇੰਜਣ ਗੇਅਰ ਦਾ ਓਕੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਵੱਡਾ ਬੰਪਰ ਲੱਗਿਆ ਭਾਰਾ, 4x4 ਆ, 23 ਮਾਡਲ ਆ ਤੇ ਟਰੈਕਟਰ ਇਹਦੇ ਕੋਲ ਕਈ ਖੜ੍ਹੇ ਆ, ਇੱਥੇ ਫੋਟੋਆਂ ਹੀ ਆਈ ਜਾਂਦੀਆਂ। ਉਹ ਜੌਂਡੀਅਰ ਦੀ ਆਪਾਂ ਐਡ ਲਾਉਣੇ ਆ। 2023 ਮਾਡਲ ਆ, 4x4 ਆ, ਇੰਜਣ ਗੇਅਰ ਦਾ ਓਕੇ, ਤੇਲ 'ਚ ਬ੍ਰੇਕਾਂ, ਟੌਪ ਮਾਡਲ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵੀਰ ਨਾਲ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਤੇ ਵਾਹ ਕੇ ਲੈ ਸਕਦੇ। 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ। ਮੈਨੂੰ ਮੈਂ ਬਾਹਰ ਦਾ ਨੰਬਰ ਲੱਗਦਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਲੋਕੀ ਫੋਟੋਆਂ ਪਾ ਦਿੰਦੇ, ਮਾਡਲ ਰੇਟ ਦੱਸਦੇ ਨਹੀਂ, ਨਾ ਏਰੀਆ ਦੱਸਦੇ ਆ। ਆਹ ਟੈਂਕੀ ਆ ਵਿਕਾਊ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਜੇ ਕਿਸੇ ਭੱਠੇ ਵਾਲੇ ਵੀਰ ਨੇ ਲੈਣੀ ਹੋਵੇ ਜਾਂ ਊਂ ਕਿਸੇ ਦੇ ਤੇਲ ਵਾਸਤੇ, ਪਾਣੀ ਵਾਸਤੇ ਲੈਣੀ ਹੋਵੇ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਰੇਟ ਫੋਨ 'ਤੇ ਕਰ ਸਕਦੇ। ਰੇਟ ਦੱਸਿਆ ਨਹੀਂ। ਬਹੁਤ ਵਧੀਆ ਟੈਂਕੀ ਆ ਇਹ। ਮੈਨੂੰ ਘੱਟੋ ਘੱਟ ਹੈਗੀ ਆ 8-9 ਡਰਮ ਪੈ ਜਾਂਦੇ ਤੇਲ ਦੇ ਇਹਦੇ 'ਚ ਤੇ ਹੈਗੀ ਆ ਇਹ 2000 ਲੀਟਰ ਦੀ ਟੈਂਕੀ। ਵਧੀਆ ਟਾਇਰ ਸ਼ਾਇਰ ਪਏ ਆ ਪੂਰੇ, 8 ਇੰਚੀ ਗਾਡਰ ਆ, ਪੂਰੀ ਵਧੀਆ ਟੈਂਕੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲਿਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ। ਬਹੁਤ ਵਧੀਆ ਟੈਂਕੀ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇਹ ਹੈਗੀ ਆ 2000 ਲੀਟਰ ਦੀ ਟੈਂਕੀ ਆ ਤੇ ਰੇਟ ਫੋਨ 'ਤੇ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਨਵੇਂ ਟਾਇਰ ਆ ਜਮਾਂ ਤੇ ਪੂਰੇ ਤੇ ਕੋਕਾ ਪੀਸ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਭਰਾ ਬਣ ਕੇ ਸ਼ੇਅਰ ਕਰ ਦਿਓ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚਾਹੀਦਾ ਤੇ ਚੱਕ ਦਿਆ ਕਰੋ ਫੱਟੇ। ਬਹੁਤ ਪਿਆਰ, ਭਰਾ ਮੈਨੂੰ ਪਿਆਰ ਦਿੰਦੇ ਆ, ਤੁਹਾਡੇ ਭਰਾਵਾਂ ਦੇ ਸਿਰ ਤੇ।